ਤਾਂ 2016 ਤੋਂ ਪੇ ਕਮਿਸ਼ਨ ਲਾਗੂ ਹੋਇਆਗਾ, ਪਰ ਅੱਧਾ ਅਧੂਰਾ ਅਜੇ। ਉਹ ਜੋ ਸਿਫਾਰਸ਼ਾਂ ਕੀਤੀਆਂ ਸੀ ਪੇ ਕਮਿਸ਼ਨ ਨੇ, ਉਹ ਪਈਆਂ ਨੇ। ਪੈਨਸ਼ਨਰਾਂ ਦੀ 2.59 ਦਾ ਗੁਣਾਂਕ ਨਾਲ ਤੇ ਬਕਾਏ ਪਏ ਆ। ਕਈ ਪੈਨਸ਼ਨਰ ਸਾਡੇ ਰੱਬ ਨੂੰ ਪਿਆਰੇ ਹੋ ਰਹੇ ਆ, ਪਰ ਬਕਾਇਆ ਉਹਨਾਂ ਨੂੰ ਨਸੀਬ ਨਹੀਂ ਹੋਇਆ। DA ਦੀਆਂ ਕਿਸ਼ਤਾਂ ਚਾਰ, ਇੰਨੀਆਂ ਕਿਸ਼ਤਾਂ ਕਦੇ ਮੈਂ ਆਪਣੀ ਲਾਈਫ ਦੇ ਵਿੱਚ ਨਹੀਂ ਦੇਖੀਆਂ ਵੀ ਚਾਰ ਚਾਰ ਕਿਸ਼ਤਾਂ ਮਤਲਬ ਪੈਂਡਿੰਗ ਪਈਆਂ ਹੁਣ। ਤੇ ਇਹ ਰਵਾਇਤ ਹੁੰਦੀ ਸੀ ਵੀ ਦੀਵਾਲੀ ਦੁਸਹਿਰੇ ਵੇਲੇ ਮੁਲਾਜ਼ਮਾਂ ਨੂੰ ਸਰਕਾਰ ਕੁਝ ਨਾ ਕੁਝ ਮਤਲਬ ਜੋ ਪੈਂਡਿੰਗ ਹੁੰਦਾ ਸੀਗਾ, ਖਾਸ ਕਰਕੇ DA, ਉਹ ਦਿੱਤਾ ਜਾਂਦਾ ਸੀ। ਤੇ ਪਰ ਇਸ ਵਾਰ ਤਾਂ ਜਮਾਂ ਹੀ ਸਰਕਾਰ ਨੇ ਹੱਦ ਕਰ ਦਿੱਤੀ ਆ। ਲਾਰੇ ਲਾ ਕੇ ਲੋਕਾਂ ਨੂੰ ਕਹਿ ਕੇ ਵੀ ਤੁਹਾਨੂੰ ਪੁਰਾਣੀ ਪੈਨਸ਼ਨ ਤੁਹਾਡੀ ਬਹਾਲ ਕਰ ਦਿਆਂਗੇ, ਪਰ ਉਸ ਦੇ ਉੱਤੇ 2 ਸਾਲ ਹੋ ਗਿਆ, ਉਹ ਲਾਰਿਆਂ ਤੋਂ ਸਿਵਾ ਕੁਝ ਨਹੀਂ ਮਤਲਬ ਪੱਲੇ ਪਿਆ ਮੁਲਾਜ਼ਮਾਂ ਦੇ। ਅੱਜ ਪੈਨਸ਼ਨਰਾਂ ਦੇ ਫਰੰਟ ਬਣਾ ਕੇ ਵੀ ਪੁਰਾਣੀ ਪੈਨਸ਼ਨ ਪ੍ਰਾਪਤੀ ਵਾਲੇ ਵੀ ਲੜ ਰਹੇ ਹੈਗੇ, ਉਹਨਾਂ ਦੀਆਂ ਮੰਗਾਂ ਨੂੰ ਅਜੇ ਬੂਰ ਨਹੀਂ ਪਿਆ। ਮਾਣ ਭੱਤੇ ਵਾਲੇ ਵਰਕਰ ਆ, ਦੇਖੋ ਸਭ ਤੋਂ ਘੱਟ ਤਨਖਾਹਾਂ, ਸੇਵਾ ਫਲ ਆ ਉਹਨਾਂ ਦਾ, ਉਹਨਾਂ ਨੂੰ ਨਹੀਂ ਦਿੱਤਾ।